ਹੱਥੋਂ ਪਾਈ ਹੋਣਾ ਸ਼ੁਰੂ ਹੋ ਗਏ ਜੀ। ਉਹ ਉਹਨਾਂ ਦੇਖਿਆ ਮੇਰੇ ਉੱਪਰਲੀ ਜੇਬ 'ਚ ਪੈਸੇ ਸੀਗੇ ਜੀ, ਤੇ ਉਹਨਾਂ ਨੇ ਮੇਰੀ ਜੇ ਉੱਪਰਲੀ ਜੇਬ ਦੇ ਉੱਤੋਂ ਚਾਰ ਪੰਜ ਜਣੇ, ਦੋ ਜਣੇ ਹੋਰ ਆ ਗਏ। ਇੱਕ ਆਟੋ 'ਚ ਬੈਠਾ ਸੀ, ਇੱਕ ਉੱਧਰੋਂ ਹੋਰ ਆ ਗਿਆ ਮੋਟਰਸਾਈਕਲ ਦੇ ਉੱਤੇ। ਉਹਨੇ ਆ ਕੇ ਮੇਰੀ ਜੇਬ ਦੇ ਵਿੱਚੋਂ ਪੈਸੇ ਕੱਢੇ, ਮੇਰੇ ਕੜੇ ਮਾਰੇ ਤੇ ਫਿਰ ਉਹਨੇ ਦਾਤ ਕੱਢ ਲਿਆ ਜੀ। ਅਹ ਜਦੋਂ ਦੁਕਾਨਦਾਰ ਦੇਖਿਆ ਵੀ ਰੋਲਾ ਪੈ ਗਿਆ, ਫਿਰ ਉਹ ਭੱਜ ਗਏ ਜੀ। ਤੇ ਉਹਨਾਂ ਕੋਲ ਇੱਕ ਮ- ਅਹ ਮੈਂ ਜਿਹੜੇ ਪਾਸੇ ਦੇਖੇ, ਚਾਰ ਜਣੇ ਇੱਧਰ ਗਏ ਆ, ਬਾਕੀ ਇੱਕ ਦੋ ਜਣੇ ਇੱਧਰ ਨੂੰ ਗਏ ਆ ਜੀ। ਜਿਹੜੇ ਚਾਰ ਜਣੇ ਸੀ, ਉਹਨਾਂ ਕੋਲ ਇੱਕ ਅ, ਮੋਟਰਸਾਈਕਲ ਸੀਗਾ, ਇੱਕ ਕੋਲੇ ਐਕਟਿਵਾ ਸੀਗੀ ਕਾਲੇ ਰੰਗ ਦੀ।
ਸਕੂਟਰੀ ਦਾ ਕੋਈ ਰੋਲਾ ਚੱਲਦਾ ਹੈਗਾ ਕਿ ਕਿਉਂ ਉਹਨਾਂ ਨੇ ਸਕੂਟਰੀ ਇਹ ਤੁਹਾਡੀ ਐਕਟਿਵਾ ਬਾਰੇ ਜਾਂ ਤੁਹਾਡੇ ਸਕੂਟਰ ਬਾਰੇ ਕਿਉਂ ਪੁੱਛਿਆ?
ਮੰਨ ਲਓ ਜੇ ਕੋਈ ਰੋਲਾ, ਸਾਨੂੰ ਕੋਈ ਕਾਗਜ਼ ਡਾਕੂਮੈਂਟਸ ਤਾਂ ਦਿਖਾਉਂਦੇ ਨਾ ਜੀ। ਕੋਈ ਡਾਕੂਮੈਂਟਸ ਨਹੀਂ, ਕੋਈ ਕੁਛ ਨਹੀਂ, ਸਿੱਧਾ ਕਹਿੰਦੇ ਹਾਂਜੀ, ਫਿਰ ਕਹਿੰਦੇ ਪੈਸੇ ਦੇ ਦਿਓ, ਫਲਾਨਾ ਕਰ ਦਿਓ। ਮਤਲਬ ਉਹਨਾਂ ਦਾ ਦਾਤ ਲੈ ਕੇ ਚੱਲਣ ਦਾ ਕੀ ਮਤਲਬ ਆ?
ਇਹ ਤਾਂ ਉਦੋਂ ਦੇਖਿਆ ਵੀ ਦੋਨੇ ਹੱਥੋਂ ਪਾਈ ਆਪਸ 'ਚ ਹੀ ਹੋ ਗਏ। ਫਿਰ ਅਸੀਂ ਉਹਨਾਂ ਨੂੰ ਦਬਕਾ ਦੁਬਕਾ ਵੀ ਮਾਰਿਆ, ਓਏ ਹਟੋ ਹਟੋ ਹਟੋ। ਇਹਨੇ ਜਦੋਂ ਰੋਲਾ ਪਾਇਆ, ਇਹ ਦੋਨੇ ਭਰਾ ਥੱਲੇ ਗਿਰ ਗਏ। ਫਿਰ ਉਹ ਕੜਾ ਕੱਢਿਆ ਉਹਨਾਂ ਨੇ, ਨਾਲ ਹੀ ਉੱਧਰ ਭਰਨਗਰ ਚੌਂਕ ਵੱਲ ਭੱਜ ਲਏ।
ਕਿੰਨੇ ਕੁ ਲੋਕ ਸੀਗੇ?
ਚਾਰ ਮੁੰਡੇ ਸੀ, ਦੋ ਉੱਧਰ ਨੂੰ ਨਿਕਲ ਗਏ, ਦੋ ਉੱਧਰ ਨੂੰ ਨਿਕਲ ਗਏ।
ਜੇ ਰਿਕਵਰੀ ਵਾਲੇ ਨੇ ਤਾਂ ਉਹ ਪਹਿਲਾਂ ਥਾਣੇ ਜਾਣ, ਥਾਣੇ ਜਾ ਕੇ ਕੰਪਲੇਂਟ ਦੇਣ ਵੀ ਹਾਂ ਵੀ ਇਹਨਾਂ ਦੀ ਕਿਸ਼ਤਾਂ ਟੁੱਟੀ ਹੋਈ ਨੇ, ਕੋਰਟ ਦੇ ਕਾਗਜ਼ ਲੈ ਕੇ ਫਿਰ ਉਹ ਮੁਲਾਜ਼ਮ ਨਾਲ ਜਾਂਦਾ ਹੁੰਦਾ ਜੀ ਇੱਕ, ਕੋਈ ਵੀ ਮਤਲਬ ਪਿਆਦਾ ਲਾ ਲਓ, ਉਹ ਨਾਲ ਜਾਊਗਾ, ਜਾ ਕੇ ਅਗਲੇ ਦੇ ਘਰੇ ਜਾ ਕੇ ਦੱਸੂਗਾ ਵੀ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਨੇ, ਤੁਸੀਂ ਜਮ੍ਹਾਂ ਕਰਾ ਦਿਓ, ਨਹੀਂ ਤਾਂ ਚੱਕ ਕੇ ਲੈ ਜਾਣਗੇ।
ਅੱਜ ਦੁਪਹਿਰੇ ਦਿਨ ਦਿਹਾੜੇ ਦੋ ਭਰਾਵਾਂ ਦੇ ਉੱਤੇ ਚਾਰ ਪੰਜ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈਗਾ ਹੈ ਔਰ ਆਪਣੀ ਜਾਨ ਬਚਾਉਣ ਦੇ ਲਈ ਇਹ ਦੋਨੋਂ ਭਰਾ ਜਿਹੜੇ ਨੇ ਜਗਰਾਉਂ ਬ੍ਰਿਜ ਦੁਰਗਾ ਮਾਤਾ ਮੰਦਿਰ ਦੇ ਕੋਲ ਫੁੱਲਾਂ ਵਾਲੀ ਮਾਰਕੀਟ ਜਿਹੜੀ ਹੈ, ਉੱਥੇ ਆ ਕੇ ਰੁਕਦੇ ਨੇ। ਤਾਂ ਇਹਨਾਂ ਦੇ ਪਿੱਛੇ ਲੱਗੇ ਹੋਏ ਹਮਲਾਵਰ ਜਿਹੜੇ ਨੇ, ਇਹਨਾਂ ਨੂੰ ਇੱਥੇ ਆ ਕੇ ਘੇਰ ਲੈਂਦੇ ਨੇ ਅਤੇ ਇਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ। ਮੇਰੇ ਨਾਲ ਮਨੀਸ਼ ਤਾਇਲ ਅਤੇ ਅਜੇ ਤਾਇਲ ਮੌਜੂਦ ਨੇ, ਜਿਨ੍ਹਾਂ ਦੇ ਉੱਤੇ ਚਾਰ ਪੰਜ ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ। ਜਾਣਦੇ ਹਾਂ ਕਿ ਕਿਉਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਕੀ ਕਾਰਨ ਰਿਹਾ। ਅਜੇ ਜੀ, ਕਿਹਦੇ ਤੇ ਹਮਲਾ ਹੋਇਆ ਔਰ ਕੀ ਕਾਰਨ ਰਹੇ ਤੁਹਾਡੇ ਤੇ ਹਮਲਾ ਕਰਨ ਦੇ?
ਸਰ, ਮੈਂ ਅ, ਮੇਰਾ ਬ੍ਰਦਰ ਸੀਗਾ, ਪਿੱਛੋਂ ਅ, ਮਤਲਬ ਕਿ ਆ ਰਿਹਾ ਸੀਗਾ ਤੇ ਜਗਰਾਉਂ ਪੁਲ ਦੇ ਕੋਲੇ ਉਹਨਾਂ ਨੇ ਬ੍ਰਦਰ ਨੂੰ ਕਿਹਾ ਵੀ ਰੁਕ ਰੁਕ, ਤੇ ਉਹ ਇੱਦਾਂ ਇੱਦਾਂ ਕਰ ਰਹੇ ਸੀਗੇ। ਹੁਣ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਸ਼ੱਕ ਮਤਲਬ ਫੇਸ ਵੀ ਉਹਨਾਂ ਦੇ ਡਿਫਾਲਟਰ ਵਾਲੇ ਸੀਗੇ, ਤਾਂ ਉਹਨਾਂ ਨੂੰ ਜਦੋਂ ਸ਼ੱਕ ਹੋ ਗਿਆ ਤਾਂ ਫਿਰ ਉਹ ਇਹ ਭਜਾ ਲਿਆ ਜੀ ਇਹਨੇ ਇਹਨੇ ਭਜਾ ਕੇ ਅੱਗੇ ਭਾਰਤ ਨਗਰ ਚੌਂਕ ਤੋਂ ਪਹਿਲਾਂ ਹੀ ਅੱਗੇ ਕੱਟ ਤੋਂ ਫਿਰ ਮੋੜ ਲਿਆ ਇੱਧਰ ਨੂੰ। ਉਹ ਮਗਰ ਲੱਗੇ ਰਹੇ। ਫੁੱਲਾਂ ਵਾਲੀ ਦੁਕਾਨ ਦੇ ਕੋਲੇ ਪਹੁੰਚਣ ਤੋਂ ਪਹਿਲਾਂ ਇਹਨੇ ਮੈਨੂੰ ਫੋਨ ਮਾਰਤਾ ਜੀ ਚੱਲਦੇ ਚੱਲਦੇ, ਤੇ ਇਹਨੇ ਇੱਥੇ ਰੋਕ ਲਿਆ। ਇਹਨੇ ਦੇਖਿਆ ਵੀ ਇੱਥੇ ਦੁਕਾਨਦਾਰ ਹੈਗੇ ਨੇ ਤੇ ਅੱਗੇ ਪੁਲਿਸ ਵੀ ਹੁੰਦੀ ਆ, ਵੀ ਮੈਂ ਇੱਥੇ ਚਲੋ ਸੇਫ ਹਾਂ। ਇਹਨੇ ਸ- ਸਕੂਟਰੀ ਇੱਥੇ ਰੋਕੀ। ਜਦ ਨੂੰ ਮੈਂ ਆ ਗਿਆ, ਆਂਦੇ ਸਰ ਕਹਿੰਦੇ ਵੀ ਹਾਂਜੀ ਅਸੀਂ ਪੈਸੇ ਦਿੰਨੇ ਆ। ਮੈਂ ਕਿਹਾ ਕਾਹਦੇ? ਕਹਿੰਦੇ ਤੁਸੀਂ ਸਕੂਟਰੀ ਵੇਚਣੀ ਆ। ਮੈਂ ਕਿਹਾ ਤੁਸੀਂ ਸਾਨੂੰ ਜਾਣਦੇ ਹੋ? ਮੈਂ ਤੁਹਾਨੂੰ ਜਾਣਦਾ ਨਹੀਂ, ਮੈਂ ਮੈਂ ਸਕੂਟਰੀ ਵੇਚਣੀ ਨਹੀਂ, ਮੇਰਾ ਕੋਈ ਲੈਣ ਦੇਣ ਨਹੀਂ, ਠੀਕ ਹੈ ਕਿ ਨਹੀਂ? ਨਾ ਮੈਂ ਇੱਦਾਂ ਦੀ ਕੋਈ ਪਾਇਆ ਹੋਇਆ ਕਿ ਮੈਂ ਸਕੂਟਰੀ ਵੇਚਣੀ ਆ। ਤੇ ਕਹਿੰਦੇ ਤੀਹ ਹਜ਼ਾਰ ਦੇ ਦਿੰਦੇ ਆ। ਮੈਂ ਕਿਹਾ ਜੀ ਅਸੀਂ ਵੇ- ਦੇਣੀ ਨਹੀਂ ਹੈਗੀ। ਫਿਰ ਕਹਿੰਦਾ ਚਲੋ ਦਿਓ ਦਿਓ, ਤੁਸੀਂ ਕਰ ਲਓ ਸੌਦਾ, ਵੀ ਸਾਡੇ ਨਾਲ ਉੱਥੇ ਚੱਲੋ, ਇੱਧਰ ਚੱਲੋ। ਮਤਲਬ ਇਹ ਨਹੀਂ ਪਤਾ ਉਹਨੂੰ ਕਿੱਥੇ ਲੈ ਕੇ ਜਾ ਰਹੇ ਸੀ। ਕਹਿੰਦਾ ਸਾਡੇ ਨਾਲ ਚੱਲੋ। ਮੈਂ ਕਿਹਾ ਕਿਉਂ ਚੱਲੀਏ ਨਾਲ ਅਸੀਂ ਤੁਹਾਡੇ? ਫਿਰ ਉਸ ਤੋਂ ਬਾਅਦ ਹੱਥੋਂ ਪਾਈ ਹੋਣਾ ਸ਼ੁਰੂ ਹੋ ਗਏ ਜੀ। ਉਹ ਉਹਨਾਂ ਦੇਖਿਆ ਮੇਰੇ ਉੱਪਰਲੀ ਜੇਬ 'ਚ ਪੈਸੇ ਸੀਗੇ ਜੀ, ਤੇ ਉਹਨਾਂ ਨੇ ਮੇਰੀ ਜੇ ਉੱਪਰਲੀ ਜੇਬ ਦੇ ਵਿੱਚੋਂ ਚਾਰ ਪੰਜ ਜਣੇ, ਦੋ ਜਣੇ ਹੋਰ ਆ ਗਏ। ਇੱਕ ਆਟੋ 'ਚ ਬੈਠਾ ਸੀ, ਇੱਕ ਉੱਧਰੋਂ ਹੋਰ ਆ ਗਿਆ ਮੋਟਰਸਾਈਕਲ ਦੇ ਉੱਤੇ। ਉਹਨੇ ਆ ਕੇ ਮੇਰੀ ਜੇਬ ਦੇ ਵਿੱਚੋਂ ਪੈਸੇ ਕੱਢੇ, ਮੇਰੇ ਕੜੇ ਮਾਰੇ ਤੇ ਫਿਰ ਉਹਨੇ ਦਾਤ ਕੱਢ ਲਿਆ ਜੀ। ਬਕਾਇਦਾ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਇੱਥੇ। ਦਿਨ ਦਿਹਾੜੇ ਬਾਰਾਂ ਵਜੇ, ਸਵਾ ਬਾਰਾਂ ਵਜੇ ਦੀ ਗੱਲ ਆ ਜੀ ਇਹ ਅੱਜ ਦੀ। ਅ, ਜਦੋਂ ਦੁਕਾਨਦਾਰ ਦੇਖਿਆ ਵੀ ਰੋਲਾ ਪੈ ਗਿਆ, ਫਿਰ ਉਹ ਭੱਜ ਗਏ ਜੀ। ਤੇ ਉਹਨਾਂ ਕੋਲ ਇੱਕ ਮ- ਅ, ਮੈਂ ਜਿਹੜੇ ਪਾਸੇ ਦੇਖੇ ਚਾਰ ਜਣੇ ਇੱਧਰ ਗਏ ਆ, ਬਾਕੀ ਇੱਕ ਦੋ ਜਣੇ ਇੱਧਰ ਨੂੰ ਗਏ ਆ ਜੀ। ਜਿਹੜੇ ਚਾਰ ਜਣੇ ਸੀ ਉਹਨਾਂ ਕੋਲ ਇੱਕ ਅ, ਮੋਟਰਸਾਈਕਲ ਸੀਗਾ, ਇੱਕ ਕੋਲੇ ਐਕਟਿਵਾ ਸੀਗੀ ਕਾਲੇ ਰੰਗ ਦੀ, ਤੇ ਉਹ ਇੱਧਰ ਲੈ ਕੇ ਭੱਜ ਗਿਆ। ਬਾਕੀ ਸੀਸੀਟੀਵੀ ਵਿੱਚ ਸਾਰਾ ਕੁਝ ਹੈਗਾ ਜੀ।
ਅਜੇ ਕੀ ਗੱਲ ਹੋਈ ਸੀਗੀ? ਕਿੱਥੋਂ ਤੁਸੀਂ ਆ ਰਹੇ ਸੀਗੇ ਤੇ ਕਿੱਥੋਂ ਬੰਦੇ ਤੁਹਾਡੇ ਮਗਰ ਲੱਗੇ?
ਮੈਂ ਦੁੱਖਨਿਵਾਰਨ ਗੁਰਦੁਆਰਾ ਹੈ, ਉਹਦੇ ਕੋਲੋਂ ਆ ਰਿਹਾ। ਮੈਨੂੰ ਇੱਕ ਨੇ ਹੱਥ ਦਿੱਤਾ, ਕਹਿੰਦਾ ਰੋਕ। ਮੈਂ ਕਿਹਾ ਤੂੰ ਕਾਹਦੇ ਵਾਸਤੇ ਰੋਕ ਰਿਹਾ? ਮੈਂ ਰੋਕਿਆ ਨਹੀਂ। ਮੈਂ ਸਕੂਟਰੀ ਤੇਜ਼ ਕਰਕੇ ਇੱਧਰੋਂ ਆ ਗਿਆ। ਇੱਧਰੋਂ ਆਉਂਦਾ ਰਿਹਾ, ਆਉਂਦਾ ਰਿਹਾ, ਭਾਰਤ ਨਗਰ ਚੌਂਕ ਤੋਂ ਪਹਿਲਾਂ ਹੀ ਇੱਕ ਕੱਟ ਅੰਦਰ ਨੂੰ ਆਉਂਦਾ ਇੱਧਰ ਨੂੰ, ਉੱਥੋਂ ਦੀ ਮੈਂ ਆਇਆ। ਮੈਂ ਔਰ ਦੇਖਿਆ, ਮੈਂ ਕਿਹਾ ਲਾਈਟਾਂ ਤੇ ਰੋਕ ਲਿਆ। ਫਿਰ ਮੈਂ ਕਿਹਾ ਦੇਖਿਆ ਉਰੇ ਫੁੱਲਾਂ ਵਾਲੀਆਂ ਦੁਕਾਨਾਂ ਹੈਗੀਆਂ ਨੇ। ਮੈਂ ਇੱਥੇ ਰੋਕਿਆ ਸਾਈਡ ਤੇ। ਮੈਨੂੰ ਕਹਿੰਦੇ ਆਹ ਸਕੂਟਰੀ ਇੱਦਾਂ ਉੱਦਾਂ, ਬੋਲੀ ਗਏ, ਬੋਲੀ ਗਏ, ਬੋਲੀ ਗਏ। ਮੈਂ ਆਪਣਾ ਫੋਨ ਕੱਢਿਆ ਫਟਾਫਟ ਵੀ ਮੈਂ ਫੋਨ ਤਾਂ ਮਿਲਾਵਾਂ। ਮੇਰਾ ਫੋਨ ਬੰਦ ਹੋ ਗਿਆ। ਮੈਂ ਇੱਕ ਦੁਕਾਨ ਦੇ ਵਿੱਚ ਗਿਆ, ਉੱਥੇ ਆਪਣਾ ਫੋਨ ਚਾਰਜਿੰਗ ਤੇ ਲਾਇਆ। ਬਾਅਦ 'ਚੋਂ ਮੈਂ ਆਪਣੇ ਬ੍ਰਦਰ ਨੂੰ ਫੋਨ ਕੀਤਾ, ਮੇਰਾ ਬ੍ਰਦਰ ਆਇਆ। ਮੇਰੇ ਬ੍ਰਦਰ ਨੇ ਕਿਹਾ ਵੀ ਹਾਂ ਤੁਸੀਂ ਕੀ ਰੋਕਿਆ, ਕਿਉਂ ਰੋਕਿਆ? ਕਹਿੰਦਾ ਇੱਦਾਂ ਉੱਦਾਂ। ਫਿਰ ਉਹਨਾਂ ਨੇ ਨਾਲ ਹੀ ਕੜੇ ਕੱਢ ਕੇ ਮਾਰਨੇ ਸ਼ੁਰੂ ਕਰਤੇ ਮੇਰੇ ਬ੍ਰਦਰ ਤੇ।
ਅਜੇ ਤੁਹਾਡੀ ਸਕੂਟਰੀ ਦਾ ਕੋਈ ਰੌਲਾ ਚੱਲਦਾ ਹੈਗਾ ਕਿ ਕਿਉਂ ਉਹਨਾਂ ਨੇ ਸਕੂਟਰੀ ਇਹ ਤੁਹਾਡੀ ਐਕਟਿਵਾ ਬਾਰੇ ਜਾਂ ਤੁਹਾਡੇ ਸਕੂਟਰ ਬਾਰੇ ਕਿਉਂ ਪੁੱਛਿਆ?
ਮੈਂ ਜੀ ਮੰਨ ਲਓ ਸਕੂਟਰੀ ਕਿਸ ਤੋਂ ਪੁਰਾਣੀ ਲਈ ਸੀ, ਬਾਕੀ ਪਤਾ ਨਹੀਂ ਵੀ ਉਹਦੀਆਂ ਕੁਛ ਰਹਿੰਦੀਆਂ ਹੋਣ ਜਾਂ ਨਾ ਰਹਿੰਦੀਆਂ ਹੋਣ, ਉਹਨਾਂ ਨੂੰ ਨਹੀਂ ਪਤਾ ਆਪਾਂ ਨੂੰ।
ਮਤਲਬ ਕਿਸ਼ਤਾਂ ਤੇ ਹੈ ਸਕੂਟਰੀ?
ਸ਼ਾਇਦ ਹੋਏਗੀ ਸਰ।
ਨਹੀਂ, ਤੁਸੀਂ ਸਕੂਟਰੀ ਲਈ ਹੈ, ਕਿਸ਼ਤਾਂ ਚੈੱਕ ਤਾਂ ਕੀਤਾ ਹੋਏਗਾ ਨਾ, ਤੁਹਾਡੇ ਨਾਮ ਤੇ ਹੋਈ ਨਹੀਂ ਹਲੇ ਟ੍ਰਾਂਸਫਰ?
ਨਾ ਹੋਈ ਨਹੀਂ ਜੀ ਹਲੇ ਨਾਮ ਤੇ।
ਕਿੰਨੇ ਤੋਂ ਲਈ ਸੀ ਇਹ, ਕਿ ਕਿਹੜੇ ਲੋਕਾਂ ਤੋਂ ਲਈ ਸੀ?
ਉਹ ਉਰੇ ਰਹਿੰਦੇ ਹੀ ਨਹੀਂ ਹੈਗੇ, ਪਤਾ ਹੀ ਨਹੀਂ ਕਿੱਥੇ ਰਹਿੰਦੇ ਨੇ ਬੰਦੇ ਹੁਣ।
ਇਹ ਤੁਹਾਨੂੰ ਇਹ ਲੱਗਦਾ ਕਿ ਸਕੂਟਰੀ ਦਾ ਹੀ ਰੌਲਾ ਹੋ ਸਕਦਾ?
ਸ਼ਾਇਦ, ਪਰ ਜੇ ਸਕੂਟਰੀ ਦਾ ਰੌਲਾ ਤਾਂ ਫਿਰ ਉਹ ਕੜੇ ਕੁੜੇ ਮਾਰਨ ਦਾ ਕੀ ਮਤਲਬ ਬਣਦਾ ਉਹਨਾਂ ਦਾ?
ਨਹੀਂ, ਇਹ ਕਈ ਵਾਰ ਇਦਾਂ ਵੀ ਹੁੰਦਾ ਨਾ ਕਿ ਜਿਹੜੇ ਰਿਕਵਰੀ ਵਾਲੇ ਹੁੰਦੇ ਆ, ਉਹਨਾਂ ਦੇ ਲੋਕ ਤਾਂ ਨਹੀਂ ਸੀਗੇ?
ਕਹਿੰਦੇ ਆਪਣੇ ਆਪ ਨੂੰ ਉਹ ਰਿਕਵਰੀ ਵਾਲੇ ਨੇ।
ਰਿਕਵਰੀ ਵਾਲੇ ਸੀਗੇ?
ਕਹਿੰਦੇ ਆਪਣੇ ਆਪ ਨੂੰ ਸੀ।
ਅਜੇ ਤੁਹਾਡੀ ਸਕੂਟਰੀ ਦਾ ਕੋਈ ਰੌਲਾ ਚੱਲਦਾ ਪਿਆ?
ਸਕੂਟਰੀ ਦਾ ਤਾਂ ਸਰ ਕੁਝ ਕਹਿ ਨਹੀਂ ਸਕਦੇ ਕਿ ਰੋਲਾ, ਸਾਡਾ ਤਾਂ ਕੋਈ ਅੱਜ ਤੱਕ ਰੋਲਾ ਹੋਇਆ ਨਹੀਂ। ਮੇਰੇ ਕੋਲੇ ਸਕੂਟਰੀ ਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ ਪੰਜ ਸਾਲ ਹੋ ਗਏ ਹੋਣੇ ਜੀ, ਕੋਈ ਰੋਲਾ ਨਹੀਂ ਹੈਗਾ। ਤੇ ਉਹ ਜਦੋਂ ਫਿਰ ਜੇ ਮੰਨ ਲਓ ਜੇ ਕੋਈ ਰੋਲਾ, ਸਾਨੂੰ ਕੋਈ ਕਾਗਜ਼ ਡਾਕੂਮੈਂਟਸ ਤਾਂ ਦਿਖਾਉਂਦੇ ਨਾ ਜੀ। ਕੋਈ ਡਾਕੂਮੈਂਟਸ ਨਹੀਂ, ਕੋਈ ਕੁਛ ਨਹੀਂ, ਸਿੱਧਾ ਕਹਿੰਦੇ ਹਾਂਜੀ, ਫਿਰ ਕਹਿੰਦੇ ਪੈਸੇ ਦੇ ਦਿਓ, ਫਲਾਨਾ ਕਰ ਦਿਓ। ਮਤਲਬ ਉਹਨਾਂ ਦਾ ਦਾਤ ਲੈ ਕੇ ਚੱਲਣ ਦਾ ਕੀ ਮਤਲਬ ਆ? ਦਾਤ ਜਾਂ
ਮਤਲਬ ਕਹਿਣ ਦਾ ਮਤਲਬ ਮਨੀਸ਼ ਇਹ ਹੈ ਕਿ ਉਹ ਰਿਕਵਰੀ ਏਜੰਟ ਹੋ ਸਕਦੇ ਆ, ਹੋ ਸਕਦਾ ਤੁਹਾਡੀ ਐਕਟਿਵਾ ਜਾਂ ਤੁਹਾਡੀ ਸਕੂਟਰੀ ਜਿਹੜੀ ਹੈ ਉਹ ਲੋਨ ਤੇ ਹੋਵੇ। ਕਿਆ ਪਹਿਲਾਂ ਇਹ ਦੱਸੋ, ਤੁਹਾਡੀ ਐਕਟਿਵਾ ਸਕੂਟਰੀ ਜਿਹੜੀ ਹੈ ਉਹ ਲੋਨ ਤੇ ਹੈ?
ਨਹੀਂ, ਸਾਡੀ ਲੋਨ ਤੇ ਅਸੀਂ ਕਹਿ ਨਹੀਂ ਸਕਦੇ, ਜਿਹਦੇ ਕੋਲ ਲਈ ਆ ਉਹਨੂੰ ਪਤਾ ਹੋਊਗਾ ਜੀ। ਠੀਕ ਆ, ਪੰਜ ਸਾਲ ਹੋ ਗਏ ਆ। ਤੇ ਹੁਣ ਕਹਿਣ ਦਾ ਮਤਲਬ ਕਿ ਜੇ ਉਹ ਮੰਨ ਲਓ ਕਿਸੇ ਡਿਪਾਰਟਮੈਂਟ ਦੇ ਹੈਗੇ ਵੀ ਆ, ਉਹ ਆ ਕੇ ਸਿੱਧਾ ਪਹਿਲਾਂ ਮੌਜੂਦਾ ਥਾਣੇ ਵਿੱਚ ਜਾਂਦੇ ਆ ਜੀ, ਥਾਣੇ ਚੋਂ ਮੁਲਾਜ਼ਮ ਲੈ ਕੇ ਘਰੇ ਜਾਂਦੇ ਆ ਬੰਦੇ ਦੇ। ਇਹ ਨਹੀਂ ਹੈਗਾ ਕਿ ਰਸਤੇ 'ਚ ਰੋਕਦੇ ਆ। ਜਿਹੜਾ ਲਾਅ ਕਹਿੰਦਾ ਵਾ, ਠੀਕ ਹੈ ਨੀ, ਕੋਰਟ ਦੇ ਡਾਕੂਮੈਂਟਸ ਨਾਲ ਹੋਣੇ ਚਾਹੀਦੇ ਆ। ਉਹ ਲੈ ਕੇ ਥਾਣੇ ਜਾਣਗੇ ਸੰਬੰਧਿਤ ਥਾਣੇ 'ਚ, ਸੰਬੰਧਿਤ ਥਾਣੇ ਤੋਂ ਬਾਅਦ ਉੱਥੋਂ ਮੁਲਾਜ਼ਮ ਨਾਲ ਲੈ ਕੇ ਅਗਲੇ ਦੇ ਘਰੇ ਜਾਣਗੇ ਕਿ ਹਾਂਜੀ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਹੋਈਆਂ ਨੇ, ਤੁਸੀਂ ਸਕੂਟਰੀ ਜਮ੍ਹਾਂ ਕਰਾ ਦਿਓ ਜਾਂ ਕਿਸ਼ਤਾਂ ਜਮ੍ਹਾਂ ਕਰਾ ਦਿਓ, ਜਿਹੜਾ ਰੂਲ ਆ ਉਹ। ਅਦਰਵਾਈਜ਼ ਰਸਤੇ ਦੇ ਵਿੱਚ ਰੋਕ ਕੇ ਤੇ ਮੁੜ ਕੇ ਦਾਤ ਕੱਢਣੇ, ਜਾਂ ਕੀ ਪਤਾ ਉਹਨਾਂ ਕੋਲੇ ਹਥਿਆਰ ਵੀ ਹੋ ਸਕਦਾ, ਰਿਵਾਲਵਰ ਵਗੈਰਾ ਵੀ ਹੋ ਸਕਦਾ। ਜਿਹੜੇ ਹਿਸਾਬ ਨਾਲ ਇੱਦਾਂ ਦਾ ਕਰ ਰਹੀ, ਕੋਈ ਦੁਕਾਨਦਾਰ ਕਹਿੰਦਾ ਕਹਿੰਦਾ ਸ਼ਾਇਦ ਇਹਨਾਂ ਕੋਲੇ ਕੱਟਾ ਕੁੱਟਾ ਵੀ ਹੋ ਸਕਦਾ ਸੀਗਾ। ਤੇ ਹੁਣ ਉਹ ਜਿਹੜੇ ਇਦਾਂ ਦੇ ਬੰਦੇ ਹੁਣ ਉਹ ਅ, ਹਥਿਆਰ ਲੈ ਕੇ ਥੋੜ੍ਹੀ ਚੱਲਣਗੇ।
ਮਾਮਲਾ ਕਿੱਥੇ ਦਰਜ ਕਰਵਾਇਆ ਗਿਆ ਤੁਹਾਡਾ?
ਮਾਮਲਾ ਅੱਠ ਨੰਬਰ ਥਾਣੇ ਜੀ। ਪਹਿਲਾਂ ਸ਼ਿਕਾਇਤ ਇਹੀ ਦਿੱਤੀ ਆ ਜੀ ਵੀ ਹਾਂ, ਸਾਡੇ ਨਾਲ ਆਹ ਕੁਛ ਵਾਰਦਾਤ ਹੋਈ ਆ, ਪੈਸੇ ਲੈ ਗਏ ਨੇ, ਤੇ ਵੀ ਉਹ ਜੇ ਬਾਅਦ ਚ ਆਪਦੇ ਉਹਨੂੰ ਰਿਕਵਰੀ ਵਾਲੇ ਦੱਸਦੇ ਪਏ ਆ।
ਕੀ ਸ਼ਿਕਾਇਤ ਕੀ ਦਿੱਤੀ ਹੈ ਤੁਸੀਂ?
ਜੇ ਰਿਕਵਰੀ ਵਾਲੇ ਨੇ ਤਾਂ ਉਹ ਪਹਿਲਾਂ ਥਾਣੇ ਜਾਣ, ਥਾਣੇ ਜਾ ਕੇ ਕੰਪਲੇਂਟ ਦੇਣ ਵੀ ਹਾਂ ਵੀ ਇਹਨਾਂ ਦੀ ਕਿਸ਼ਤਾਂ ਟੁੱਟੀ ਹੋਈ ਨੇ, ਕੋਰਟ ਦੇ ਕਾਗਜ਼ ਲੈ ਕੇ ਫਿਰ ਉਹ ਮੁਲਾਜ਼ਮ ਨਾਲ ਜਾਂਦਾ ਹੁੰਦਾ ਜੀ ਇੱਕ, ਕੋਈ ਵੀ ਮਤਲਬ ਪਿਆਦਾ ਲਾ ਲਓ, ਉਹ ਨਾਲ ਜਾਊਗਾ, ਜਾ ਕੇ ਅਗਲੇ ਦੇ ਘਰੇ ਜਾ ਕੇ ਦੱਸੂਗਾ ਵੀ ਤੁਹਾਡੀਆਂ ਕਿਸ਼ਤਾਂ ਟੁੱਟੀਆਂ ਨੇ, ਤੁਸੀਂ ਜਮ੍ਹਾਂ ਕਰਾ ਦਿਓ, ਨਹੀਂ ਤਾਂ ਚੱਕ ਕੇ ਲੈ ਜਾਣਗੇ।
ਤੁਹਾਡੇ ਕੋਲ ਉਸ ਵਕਤ, ਤੁਸੀਂ ਕਹਿ ਰਹੇ ਹੋ ਨਾ ਮੇਰੀ ਉੱਪਰਲੀ ਜੇ, ਕਿੰਨੇ ਪੈਸੇ ਸੀਗੇ?
ਔਰ ਲਮਸਮ ਹੋਊਗਾ ਛੱਬੀ ਸਤਾਈ ਹਜ਼ਾਰ ਰੁਪਏ ਹੋਊਗਾ ਜੀ।
ਤੇ ਉਹ ਸਾਰਾ ਕੱਢ ਕੇ ਲੈ ਗਏ?
ਲੈ ਗਏ ਜੀ, ਹਾਂਜੀ ਹਾਂ- ਹਾਂਜੀ, ਛੱਬੀ ਸਤਾਈ ਹਜ਼ਾਰ ਰੁਪਏ।
ਤੇ ਤੁਸੀਂ ਕਿੱਥੋਂ ਆ ਰਹੇ ਸੀਗੇ ਅਜੇ, ਇਹ ਜਿੱਥੋਂ ਤੁਹਾਡੇ ਮਗਰ ਲੱਗੇ ਹੈ?
ਮੈਂ ਆ ਤਾਂ ਢੋਲੇਵਾਲ ਤੋਂ ਰਿਹਾ ਸੀਗਾ ਜੀ, ਪਰ ਉਹ ਜਿਹੜਾ ਮੰਗਰ ਲੱਗੇ ਨੇ ਉਹ ਦੁੱਖਨਵਾਰ ਗੁਰਦੁਆਰੇ ਦੇ ਪ- ਕੋਲੇ ਜਿਹੜਾ ਪੁਲ ਹੈ, ਪੁਲ ਦੇ ਉੱਪਰੋਂ ਮਗਰ ਲੱਗੇ ਨੇ।
ਇਸ ਵਕਤ ਸਕੂਟਰੀ ਜਾਂ ਉਹ ਜਿਹੜੀ ਤੁਹਾਡੇ ਕੋਲ ਕਨਵੇਂਸ ਆ, ਉਹ ਕਿਸ ਦੇ ਨਾਮ ਤੇ ਹੈ?
ਉਹ ਅ, ਮਤਲਬ ਸਾਡੇ ਕੋਲ ਐਫੀਡੇਵਿਟ ਆ, ਉਹ ਮਤਲਬ ਬੰਦੇ ਦੇ ਨਾਮ ਦੇ ਉੱਤੇ ਹੀ ਆ। ਹਾਂ, ਜਿਹੜੇ ਬੰਦੇ ਕੋਲ ਲਈ ਆ ਉਹਨਾਂ ਦੇ ਨਾਮ ਦੇ ਉੱਤੇ ਹੀ ਆ।
ਤੇ ਇਸ ਵਕਤ ਮੌਕੇ ਤੇ ਕਿਹੜੇ ਦੁਕਾਨਦਾਰ ਮੌਜੂਦ ਸੀਗੇ? ਇਸੀ ਜਗ੍ਹਾ ਤੇ ਇਹ ਝਗੜਾ ਹੋਇਆ?
ਹਾਂਜੀ, ਇਸ ਆਹ ਦੁਕਾਨ ਦੇ ਅੰਦਰ ਐਂਟਰ ਹੋ ਗਏ, ਸੀਸੀਟੀਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਤੇ ਆ ਦੁਕਾਨਦਾਰ ਆ ਭਾਈ ਸਾਹਿਬ ਹੈਗੇ ਨੇ ਜੀ, ਜਿਨ੍ਹਾਂ ਨੂੰ ਮਰਜ਼ੀ, ਜਿੰਨੇ ਵੀ ਦੁਕਾਨਦਾਰ ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਇੱਥੇ।
ਤਾਂ ਇਸੀ ਜਗ੍ਹਾ ਤੇ ਇਹੀ ਉਹ ਪੌੜੀਆਂ ਨੇ ਜਿੱਥੇ ਹਮਲਾ ਹੋਇਆ। ਬਾਹਰ ਤੋਂ ਜਿਹੜੇ ਆ ਅੰਦਰ ਲੜਦੇ ਹੋਏ ਇਹ ਦੋਨੋਂ ਭਰਾ ਤੇ ਜਿਹੜੇ ਲੋਕ ਸੀਗੇ ਹਮਲਾ ਕਰਨ ਲਈ ਆਏ ਸੀਗੇ, ਉਹ ਇੱਥੇ ਤੱਕ ਇੱਕ ਦੂਸਰੇ ਨੂੰ ਮਾਰਦੇ ਕੁੱਟਦੇ ਹੋਏ ਪਹੁੰਚਦੇ ਆ। ਦੁਕਾਨਦਾਰ ਜਿਹੜੇ ਨੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਗੱਲ ਹੋਈ। ਤੁਸੀਂ ਇੱਥੇ ਸੀਗੇ ਵੀ ਰਹੀ ਜਦੋਂ ਇਹ ਲੜਾਈ ਝਗੜਾ ਹੋਇਆ ਸਾਰਾ?
ਜੀ, ਅਸੀਂ ਦੁਕਾਨ ਤੇ ਬੈਠੇ ਸੀ, ਅਸੀਂ ਸਮਝਿਆ ਗਾਹਕ ਹੈਗੇ ਆ।
ਅੱਛਾ।
ਇਹ ਗਾਹਕ ਸਮਝੇ ਵੀ ਗਾਹਕ ਹੈਗੇ ਵੀ ਆਪਸ 'ਚ ਖੜੇ ਆ ਵੀ ਕੋਈ ਸਲਾਹ ਕਰ ਰਹੇ ਆ। ਇਹ ਤਾਂ ਉਦੋਂ ਦੇਖਿਆ ਵੀ ਦੋਨੇ ਹੱਥੋਂ ਪਾਈ ਆਪਸ 'ਚ ਹੀ ਹੋ ਪਏ।
ਅੱਛਾ।
ਫਿਰ ਅਸੀਂ ਉਹਨਾਂ ਨੂੰ ਦਬਕਾ ਦੁਬਕਾ ਵੀ ਮਾਰਿਆ, ਓਏ ਹਟੋ ਹਟੋ ਹਟੋ। ਇਹਨੇ ਜਦੋਂ ਰੋਲਾ ਪਾਇਆ, ਇਹ ਦੋਨੇ ਭਰਾ ਥੱਲੇ ਗਿਰ ਗਏ। ਫਿਰ ਉਹ ਕੜਾ ਕੱਢਿਆ ਉਹਨਾਂ ਨੇ, ਨਾਲ ਹੀ ਉੱਧਰ ਭਰਨਗਰ ਚੌਂਕ ਵੱਲ ਭੱਜ ਲਏ।
ਕਿੰਨੇ ਕੁ ਲੋਕ ਸੀਗੇ ਉਹ?
ਚਾਰ ਮੁੰਡੇ ਸੀ, ਦੋ ਉੱਧਰ ਨੂੰ ਨਿਕਲ ਗਏ, ਦੋ ਉੱਧਰ ਨੂੰ ਨਿਕਲ ਗਏ।
ਅੱਛਾ, ਆਂਦੇ ਹੀ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ?
ਲੜਾਈ ਲੜਾਈ ਆਂਦੇ ਹੀ ਲੜਾਈ ਹੋ ਗਈ ਸੀ ਉਹਨਾਂ ਦੀ। ਇਹ ਦੇਖੋ ਸਾਹਮਣੇ ਬਾਹਰ ਹੀ ਖੜੇ, ਆਪਸ 'ਚ ਹੀ ਲੜ ਪਏ। ਕੋਈ ਸਕੂਟਰੀ ਦਾ ਰੋਲਾ ਇਹਨਾਂ ਦਾ।
ਐਕਟਿਵਾ ਦੀ ਕਿਸ਼ਤਾਂ ਦਾ ਜਿਹੜਾ ਰੋਲਾ ਦੱਸਿਆ ਜਾ ਰਿਹਾ। ਦੁਕਾਨਦਾਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਨਾਲ ਇਹ ਸਾਰਾ ਲੜਾਈ ਝਗੜਾ ਹੋਇਆ। ਹੋਰ ਵੀ ਇੱਥੇ ਦੁਕਾਨਦਾਰ ਨੇ, ਪੁੱਛ ਲੈਂਦੇ ਆ ਕਿਹੜੇ ਕਿਹੜੇ ਲੋਕ ਨੇ ਜਿਨ- ਜਿਨ੍ਹਾਂ ਨੇ ਇਹ ਸਾਰਾ ਲੜਾਈ ਝਗੜਾ ਦੇਖਿਆ। ਜਿਹੜਾ ਝਗੜਾ ਹੋਇਆ ਜਦੋਂ ਬੰਦਿਆਂ ਨਾਲ, ਤੁਸੀਂ ਇੱਥੇ ਸੀਗੇ?
हाँ जी।
ਕੀ ਹੋਇਆ ਕੀ ਸੀਗਾ?
भाई, मुझे तो जाके जो जो मालूम नहीं सीगा, मैं तो जाके ऐसे बुक्के बुक्के जो है बना रहे थे। वहाँ बंदे जो है जो है ना आप गल्ला बात कर रहे सीगे, वो जो है ना मामले में पता नहीं लगा था क्या बात हो गई। वो जो है ना आपस में जो जो लड़ाई कर लिया। बंदे के लड़ाई के बाद में उसको जाके मारा, दो तीन हाथ हमारे बंदे को, और जो है ना कड़ा लग गया, उसके सिर पर लग गया। वो फिर जो ना जो ना चार पांच बंदे सीगे भाग के भाग निकल चौक तरफ चले गए।
ਉਸ ਤਰਫ ਚਲੇ ਗਏ?
हाँ, उधर से।
ਤਾਂ ਇਹ ਤੁਹਾਨੂੰ ਉਹ ਜਗ੍ਹਾ ਇੱਕ ਵਾਰ ਮੈਂ ਫੇਰ ਦਿਖਾ ਦਿੰਨਾ। ਇਹ ਜਗਰਾਉਂ ਪੁਲ ਦੇ ਅੱਗੇ ਜਿਹੜੀ ਜਗ੍ਹਾ, ਭਾਰਤ ਨਗਰ ਚੌਂਕ ਵੱਲ ਨੂੰ ਆਪਾਂ ਜਦੋਂ ਜਾਈਏ ਤਾਂ ਲੈਫਟ ਹੈਂਡ ਸਾਈਡ ਤੇ ਫੁੱਲਾਂ ਵਾਲੀ ਮਾਰਕੀਟ ਹੈ। ਉੱਥੇ ਇਹ ਦੋਨੋਂ ਭਰਾ ਜਿਹੜੇ ਨੇ ਪਹੁੰਚਦੇ ਨੇ ਔਰ ਉਹਨਾਂ ਦੇ ਪਿੱਛੇ ਲੱਗੇ ਹੋਏ ਚਾਰ ਪੰਜ ਲੋਕ ਜਿਹੜੇ ਆਂਦੇ ਨੇ, ਝਗੜਾ ਕਰਦੇ ਨੇ ਔਰ ਝਗੜਾ ਕਰਨ ਤੋਂ ਬਾਅਦ ਉਹਨਾਂ ਦੇ ਸਿਰ ਤੇ ਜਿਹੜੇ ਆ, ਮਨੀਸ਼ ਦੇ ਤੇ ਉਹਦੇ ਭਰਾ ਦੇ ਸਿਰ ਤੇ ਅ, ਕੜੇ ਵਗੈਰਾ ਮਾਰਦੇ ਨੇ ਔਰ ਕੜੇ ਵਗੈਰਾ ਮਾਰਨ ਤੋਂ ਬਾਅਦ ਜਿਹੜੇ ਨੇ ਉਹ ਭਾਰਤ ਨਗਰ ਚੌਂਕ ਵੱਲ ਨੂੰ ਫਰਾਰ ਹੋ ਜਾਂਦੇ ਨੇ। ਔਰ ਮਾਮਲਾ ਜਿਹੜਾ ਹੈ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਦਰਜ ਕਰਵਾਇਆ ਗਿਆ ਹੈ। ਪੁਲਿਸ ਤੋਂ ਜਾਣਾਂਗੇ ਕਿ ਕੀ ਅ, ਉਹਨਾਂ ਵੱਲੋਂ ਜਿਹੜੀ ਹੈ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਬਸ ਬ੍ਰਦਰ ਆਇਆ ਸੀ, ਕੰਪਲੇਂਟ ਆਈ ਹੈ ਨਾ, ਬ੍ਰਦਰ ਆਇਆ ਸੀ, ਐਕਟਿਵਾ 'ਤੇ ਆ ਰਿਹਾ ਜੁਪੀਟਰ 'ਤੇ।
ਜੀ ਸਰ।
ਤੇ ਇੱਥੋਂ ਕਹਿੰਦਾ ਮੈਂ ਢੋਲੇ ਵਾਲੇ ਚੌਂਕ ਤੋਂ ਜਿਹੜਾ ਫੇਰੂਮਨ ਗੁਰਦੁਆਰਾ, ਉੱਥੋਂ ਆ ਰਿਹਾ ਸੀਗਾ।
ਜੀ।
ਜਗਰਾਉਂ ਪੁਲ ਤੋਂ ਅੱਗੋਂ ਪਿੱਛੋਂ ਮੇਰੇ ਇੱਕ ਬੰਦਾ ਆ ਰਿਹਾ ਸੀਗਾ।
ਜੀ।
ਤੇ ਮੈਂ ਕਹਿੰਦਾ ਭਾਰਤ ਨਗਰ ਚੌਂਕ ਤੋਂ ਆ ਕੇ ਇੱਥੇ ਜਿਹੜੇ ਪੁੱਲ ਟਰਨ ਕਰਕੇ ਨਾ ਇੱਥੇ ਆ ਕੇ ਇੱਥੇ ਆ ਗਿਆ ਜਿੱਥੇ ਫੁੱਲਾਂ ਵਾਲੀਆਂ ਦੁਕਾਨਾਂ ਆ।
ਜੀ। ਜੀ ਸਰ।
ਇੱਥੇ ਆ ਕੇ ਕਹਿੰਦਾ ਵੀ ਉਹ ਮੈਨੂੰ ਕਹਿੰਦੇ ਵੀ ਤੇਰੀ ਐਕਟਿਵਾ ਦੀਆਂ ਕਿਸ਼ਤਾਂ ਟੁੱਟ ਗਈਆਂ ਹੈਗੀਆਂ।
ਜੀ।
ਉਹ ਵੀ ਪੈਂਤੀ ਹਜ਼ਾਰ ਲੈ ਲਓ ਸਾਡੇ ਨਾਲ ਚਲੋ। ਇਹਨਾਂ 'ਚ ਬਸ ਇੰਨੀ ਫਿਰ ਬਹਿਸ ਬਜਾਈ ਹੱਥੋਂ ਪਾਈ ਹੋਈ ਆ।
ਜੀ।
ਬਾਕੀ ਵੈਰੀਫਾਈ ਕਰ ਰਹੇ ਹਾਂ ਕੀ ਮਸਲਾ ਹੈ।
ਠੀਕ ਹੈ sir, thank you sir, thank you.